ਬਾਈ।
ਤੂੰ ਮੈਨੂੰ ਦੱਸ।
ਹਾਂ ਬਾਈ।
ਤੂੰ ਭੱਜਦਾ ਕਿਵੇਂ ਸੀ? ਤੂੰ ਪਿੱਛੇ ਹੋ ਜਾ, ਤੈਨੂੰ ਮੈਂ ਦੱਸਦਾ, ਪਿੱਛੇ ਜਾ ਬਾਈ, ਪਿੱਛੇ।
ਫਿਰ ਗਲ ਕੇ ਕੋੜ ਦੋ ਤੁਸੀਂ ਇਹਦਾ।
ਤੂੰ ਪਿੱਛੇ ਹੋ ਜਾ, ਮੈਂ ਤੈਨੂੰ ਦੱਸੀ ਜਾਂਦਾ। ਮੈਂ ਨਹੀਂ ਮੈਂ ਨਹੀਂ
ਕੀ ਪਿੱਛੇ ਹਟ ਜਾ?
ਉਹ ਪਿੱਛੇ ਹੋ ਜਾ, ਮੇਰਾ ਗਲ ਘੋੜ ਦੂਗਾ ਯਾਰ ਇਹ।
ਚਾਹੁੰਦਾ ਮੈਂ ਜਨਾਨੀ ਤੇ ਹੱਥ ਚੱਕਾਂ।
ਆਏ ਕਿਵੇਂ ਗਲ ਘੋਟ ਦੋ?
ਮੈਂ ਨਹੀਂ ਤੂੰ ਪਿੱਛੇ ਜਾ, ਤੂੰ ਪਿੱਛੇ ਹੋ ਜਾ।
ਪਿੱਛੇ ਬਾਂਹ ਪਰੇ ਕਰੋ ਤੁਸੀਂ, ਬਾਂਹ ਪਰੇ ਕਰੋ।
ਮੈਂ ਨਹੀਂ ਚਾਹੁੰਦਾ ਵੀ ਮੈਂ ਤੇਰੇ ਤੇ ਹੱਥ ਚੱਕਾਂ, ਤੈਨੂੰ ਦੱਸਦਾ, ਪਿੱਛੇ ਹੋ ਜਾ।
ਫਿਰ ਇਹਨਾਂ ਤੇ ਵੀ ਹੱਥ ਨਹੀਂ ਚੱਕਣਾ ਤੁਸੀਂ।
ਪਿਛਲੇ ਪਾਸੇ ਜਾ, ਪਿੱਛੇ ਹੋ ਜਾ ਤੂੰ। ਮੈਂ ਜਨਾਨੀ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ, ਤੂੰ ਪਿੱਛੇ ਜਾ।
ਉਹ
ਇਹੋ ਜਿਹਾ ਕੰਮ ਕੀ ਕਰਿਆ?
ਤੂੰ ਪਿੱਛੇ ਹੋ ਜਾ, ਤੈਨੂੰ ਮੈਂ ਦੱਸਦਾ ਕੀ ਕੰਮ ਕੀਤਾ।
ਪਿੱਛੇ ਹੋ ਜਾ ਯਾਰ ਤੂੰ ਯਾਰ।
ਗੱਲ ਸੁਣ, ਪੈਸੇ ਕੋਣ ਰੱਖੂਗਾ?
ਹਾਂ ਬਾਈ, ਹਾਂ ਬਾਈ। ਬਾਈ, ਬਾਈ, ਮੈਂ ਦੇ ਦੂੰਗਾ ਤੈਨੂੰ ਯਾਰ।
ਕਾਹਦੇ ਪੈਸੇ ਦੇ ਦੇਗਾ? ਤੂੰ ਭੱਜਣ ਲੱਗਿਆ ਸੀਗਾ।
ਬਾਈ ਨਹੀਂ, ਮੈਂ ਭੱਜਦਾ ਸੀਗਾ।
ਇਹ ਕਿਵੇਂ ਮਤਲਬ ਹੋਇਆ ਤੁਹਾਡਾ ਵੀ ਪੰਪ ਤੋਂ ਤੁਸੀਂ ਭੱਜ ਜਾਓ ਹੈ?
ਨਹੀਂ ਭੱਜਣ ਲੱਗੇ ਸੀ ਅਸੀਂ।
ਤੂੰ ਚੁੱਪ ਕਰਕੇ ਖੜ ਜਾ, ਤੈਨੂੰ ਮੈਂ ਦੱਸਾਂ, ਗਲਤ ਫਹਿਮੀ ਨਹੀਂ ਹੋਗੀ।
ਤੁਹਾਨੂੰ ਗਲਤ ਫਹਿਮੀ ਹੋਈ ਆ ਜੀ।
ਦੱਸ, ਭੱਜਦਾ ਸੀ ਕਿ ਨਹੀਂ ਭੱਜਦਾ ਸੀ?
ਬਾਈ, ਬਾਈ ਭੱਜਦੇ ਸੀਗੇ ਯਾਰ।
ਆਵੇ ਹੁਣ ਦੱਸ ਮੈਨੂੰ।
ਬਾਈ ਭੱਜਦੇ ਸੀਗੇ।
ਪੇਮੈਂਟ ਕਰ ਦਾਂਗੇ ਅਸੀਂ, ਕੋਈ ਗੱਲ ਨਹੀਂ।
ਕਾਹਦੀ ਪੇਮੈਂਟ ਕਰ ਦੋਗੇ? ਪੇਮੈਂਟ ਤਾਂ ਲੈ ਕੇ ਛੱਡੂ ਮੈਂ, ਪੇਮੈਂਟ ਤੋਂ ਬਿਨਾਂ ਨਹੀਂ ਮੈਂ ਤੁਹਾਨੂੰ ਜਾਣ ਦਿੰਦਾ ਇੱਥੋਂ।
ਛੱਡੋ ਇਹਨਾਂ ਦੀ, ਇਹਨਾਂ ਦੀ ਵੀਡੀਓ ਨਾ ਬਣਾਓ ਜੀ ਨਾਲੇ ਤੁਸੀਂ।
ਵੀਡੀਓ ਬਣਾ, ਆਪਣੀ ਵੀਡੀਓ ਬਣਾ, ਵੀਡੀਓ ਬਣਾ ਇਹਨਾਂ ਦੀ।
ਹਾਂ, ਕਿਉਂ ਤੁਸੀਂ ਬਗੈਰ ਮਤਲਬ ਤੋਂ ਬੇਇੱਜ਼ਤੀਆਂ ਕਰੀ ਜਾਂਦੇ ਹੋਗੇ
ਇਹਨਾਂ ਨੂੰ ਪਤਾ ਲੱਗੇ, ਇਹਨਾਂ ਨੂੰ ਕੀ ਪਤਾ ਕਿੰਨੇ ਕਿੰਨਾ ਠੱਗੀਆਂ ਮਾਰਦੇ ਇਹ।
ਬਾਈ ਯਾਰ ਵੀਡੀਓ ਵੀਡੀਓ ਨਾ ਪਾਈ ਬਾਈ ਰਸਤੇ 'ਚ।
ਕਿਉਂ ਨਾ ਵੀਡੀਓ ਬਣਾਈ ਰੱਖੀ ਵੀਡੀਓ? ਮੈਂ ਤਾਂ ਹੋਰ ਕਹਿੰਦਾ ਕੋਈ ਬਣਾਉਂਦਾ ਵੀਡੀਓ ਬਣਾਵੇ।
ਬਾਈ ਯਾਰ ਮੇਰਾ ਬਾਈ ਵਿਆਹ ਹੋਇਆ, ਦੋ ਜਵਾਕ, ਬੇਇੱਜ਼ਤੀ ਹੋ ਜੂ ਬਾਈ ਸਾਰੇ ਸਾਰੇ
ਦੋ ਜਵਾਕ ਆ ਤੇਰੇ, ਇਹੋ ਜਿਹਾ ਕੰਮ ਕਰਦਾ, ਸ਼ਰਮ ਕਰਿਆ ਕਰ।
ਸਾਰੇ ਰਿਸ਼ਤੇ 'ਚ ਬੇਇੱਜ਼ਤੀ ਹੋ ਜੂ ਬਾਈ ਯਾਰ।
ਵੀਰੇ।
ਹੋ ਜਾਂਦੇ ਬੇਇੱਜ਼ਤੀ।
ਆਹ ਪੰਪ ਦੇ ਉੱਤੇ ਬਹੁਤ ਲੋਕ ਖੜੇ ਆ ਜੀ, ਪਲੀਜ਼ ਸਾਡੀ
ਬਾਈ ਯਾਰ
ਖੜੇ ਰਹਿੰਦੇ, ਖੜੇ ਰਹਿੰਦੇ, ਕੋਈ ਗੱਲ ਨਹੀਂ, ਖੜੇ ਰਹਿੰਦੇ,
ਬੇਇੱਜ਼ਤੀ ਨਾ ਕਰੋ।
ਕਿੰਨੇ ਕਿੰਨੇ ਜਾਣੇ ਖੜੇ ਆ ਯਾਰ।
ਦੇਖਾਂਗੇ ਸਾਰਿਆਂ ਨੂੰ। ਮੈਂ ਕਹਿੰਦਾ ਕੋਈ ਚੱਕਰ ਨਹੀਂ, ਕੋਈ ਨਹੀਂ, ਖੜੇ ਰਹਿੰਦੇ, ਕੋਈ ਗੱਲ ਨਹੀਂ।
ਉਹ ਕਿੰਨੇ ਕੁੜੀਆਂ ਖੜੇ ਆ ਯਾਰ, ਟਰੱਕ ਵਾਲੇ ਖੜੇ ਆ ਯਾਰ। ਬਾਈ ਬੇਇੱਜ਼ਤੀ ਵਾਲੀ ਹੋਊ ਯਾਰ ਬਾਈ ਯਾਰ।
ਤੁਸੀਂ ਮੂੰਹ ਕਾਹਤੋਂ ਬੱਧੇ ਦੋਨਾਂ ਨੇ?
ਕੀ ਬਾਈ?
ਮੂੰਹ ਕਾਹਤੋਂ ਬੱਧੇ ਤੁਸੀਂ ਦੋਨਾਂ ਨੇ?
ਮੂੰਹ ਤਾਂ ਅਸੀਂ ਬੰਨ ਕੇ ਰੱਖਦੇ ਆ।
ਕਿਹੜਾ ਬੰਦਾ ਜਿਹੜਾ ਗੱਡੀ ਦੇ ਵਿੱਚ ਮੂੰਹ ਬੰਨ੍ਹ ਕੇ ਤੁਰਦਾ? ਮੰਨਿਆ ਮੋਟਰਸਾਈਕਲ ਤੇ ਹੁੰਦੇ, ਸਕੂਟਰੀ ਤੇ ਹੁੰਦੇ, ਮੂੰਹ ਬੱਧੇ ਹੁੰਦੇ ਕਾਲੇ ਗੱਡੀ ਨੂੰ।
ਸਾਡੇ ਮੂੰਹ 'ਚ ਬੰਨਣ ਦੀ ਤੁਹਾਨੂੰ ਕੀ ਪ੍ਰੋਬਲਮ ਆ ਗਈ?
ਇਹ ਮੂੰਹ ਬੰਨਿਆ ਕਰਕੇ ਤੁਸੀਂ ਫੜੇ ਗਏ ਆ, ਨਹੀਂ ਤੁਸੀਂ ਨਿਕਲ ਜਾਂਦੇ ਅੱਜ ਇੱਥੋਂ। ਇਹ ਮੂੰਹ ਬੰਨਿਆ ਕਰਕੇ ਤੁਸੀਂ ਫੜੇ ਗਏ ਆ।
ਬਾਈ ਪੈਸੇ ਦੇ ਪੈਸੇ ਬਾਈ ਪੈਸੇ ਦੇਣੇ ਲੱਗੇ ਤੈਨੂੰ ਯਾਰ।
ਕੋਈ ਗੱਲ ਨਹੀਂ ਜੀ, ਤੁਹਾਡੀ ਪੇਮੈਂਟ ਕਰ ਦਾਂਗੇ।
ਪੈਸੇ ਤੂੰ ਨਹੀਂ ਦੇਣ ਲੱਗਾ।
ਉਹ ਵੇਖਿਆ ਕੁੜੀ ਹੱਸੀ ਜਾਂਦੀ ਆ ਬਾਈ, ਦੇਖ ਯਾਰ ਬਾਈ ਯਾਰ।
ਕੋਈ ਨਹੀਂ, ਕੁੜੀ ਹੱਸੀ ਜਾਂਦੇ ਕੁੜੀ ਨੂੰ, ਕੋਈ ਚੱਕਰ ਨਹੀਂ।
ਕੁੜੀ ਹੱਸੀ ਜਾਂਦੀ ਦੇਖ ਯਾਰ ਬਾਈ ਯਾਰ।
ਆਹ ਪੰਪ ਤੇ ਜਾਮ ਲੱਗ ਜੂਗਾ, ਸਾਨੂੰ ਜਾਣ ਦੋ।
ਲੱਗ ਜਾਣਗੇ ਪੰਪ, ਮੈਂ ਥਾਣੇ ਫੜਾਉਂਗਾ ਤੁਹਾਨੂੰ ਦੋਨਾਂ ਜੀਆਂ ਨੂੰ, ਫੜਾਉਂਗਾ ਮੈਂ ਥਾਣੇ।
ਐਂ ਕਿਵੇਂ ਫੜਾਓਗੇ ਥਾਣੇ?
ਹੌਲੀ ਬੋਲ ਪਾ ਯਾਰ, ਤੂੰ ਬਣਾਈ ਕੀ ਯਾਰ, ਉਹੀ ਗੱਲ ਯਾਰ।
ਆਹ ਰਿਕਾਰਡਿੰਗ ਆ ਮੇਰੇ ਕੋਲੇ, ਮੇਰੇ ਸੀਸੀ ਕੈਮਰੇ ਵੀ ਲੱਗੇ ਆ ਪੰਪ ਤੇ, ਪੰਪ ਤੇ ਮੇਰੇ ਕੈਮਰੇ ਵੀ ਲੱਗੇ ਆ।
ਕੀ ਬੋਲਦਾ ਹੁਣ?
ਮੈਨੂੰ ਪਹਿਲਾਂ ਹੀ ਸ਼ੱਕ ਪੈ ਗਿਆ ਸੀ, ਮੈਂ ਉਹਨੂੰ ਇਸ਼ਾਰਾ ਕਰਕੇ ਕਿਹਾ, ਮੈਂ ਕਿਹਾ ਵੀਡੀਓ ਬਣਾ, ਮੂਹਰੋਂ ਨਿਕਲ ਨਾ ਜਾਣ, ਤੈਨੂੰ ਤਾਂ ਭੱਜਿਆ।
ਕੈਮਰੇ ਲੱਗ, ਅਸੀਂ ਕਿਹੜਾ ਕੋਈ ਚੋਰੀ ਕਰਕੇ ਭੱਜਣ ਲੱਗੇ ਸੀਗੇ?
ਤੇ ਚੋਰੀ ਹੈ ਇਹ, ਗੱਲ ਸੁਣ, ਉੱਤੋਂ ਚੋਰੀ ਉੱਤੋਂ ਸੀਨਾ ਚੋਰੀ,
ਬਾਪੂ ਯਾਰ, ਬਾਪੂ ਕਹਿੰਦੇ ਮਾੜਾ ਤੂੰ, ਬਾਪੂ ਤੂੰ ਕਹਿੰਦੇ ਮਾੜਾ ਛੱਡ ਦੂ ਸਾਨੂੰ ਯਾਰ।
ਫੜੀਆਂ ਸਹਿਰੀਆਂ ਜਾਣਦਾ।
ਚੋਰੀ ਕਰਕੇ ਭੱਜਦੀ ਸੀ।
ਉਹ ਛੱਡ ਦੇ ਯਾਰ।
ਹਾਂ
ਬਾਪੂ ਮਾੜਾ ਕਹਿੰਦੇ ਛੱਡ ਦੂ ਸਾਨੂੰ ਯਾਰ। ਬਾਪੂ ਕਹਿੰਦੇ ਮਾੜਾ ਯਾਰ।
ਬਾਪੂ ਕਿਵੇਂ, ਬਾਪੂ ਕਹਿੰਦਾ ਛੱਡ ਦੇ ਤੂੰ, ਪੈਸੇ ਰੱਖੋ, ਪੈਸੇ ਰੱਖੋ ਪਹਿਲਾਂ।
ਪੇਮੈਂਟ ਦੇ ਦਿਓ ਇਹਨਾਂ ਨੂੰ, ਪਰੇ ਸਾਈਡ ਤੇ ਲਾਓ।
ਉਹ ਦਿਨਾ ਯਾਰ ਪੈਸੇ ਯਾਰ, ਬੜੂਆ ਪਤਾ ਨੀ ਕਿੱਧਰ ਗਿਆ ਯਾਰ।
ਬੜੂਆ ਕਿੱਧਰ ਗਿਆ? ਬੜੂਆ ਤੁਹਾਡੇ ਠੱਗਾਂ ਕੋਲ ਹੋਣਾ ਕਾਹਦਾ?
ਬਾਈ ਯਾਰ ਬੜੂਆ ਡਿੱਗ ਪਿਆ ਯਾਰ ਮੇਰਾ ਯਾਰ।
ਬੜੂਆ ਦੇ ਤੋਂ ਮੋਬਾਈਲ ਦੇ ਕੇ ਜਾ, ਮੋਬਾਈਲ ਦੇ ਕੇ ਜਾ ਉਹਦਾ।
ਹੈਂ? ਮੋਬਾਈਲ ਹੈ ਨਹੀਂ ਬਾਈ ਯਾਰ ਕੋਲ ਯਾਰ।
ਓਏ ਤੂੰ ਕਿੱਧਰ ਹੱਥ ਪਾਉਣੀ ਆ ਪਿੱਛੋਂ?
ਪੇਮੈਂਟ ਦਿੱਤੀ ਆ ਤੁਹਾਨੂੰ ਅਸੀਂ।
ਦਿੱਤੀ ਪੇਮੈਂਟ ਤੂੰ ਮੈਨੂੰ। ਮੈਂ ਤੈਨੂੰ ਦੱਸਦਾ, ਮੇਰੇ ਨੇ ਹੱਥ ਨਾ ਲਾਈਂ। ਮੈਂ ਜਨਾਨੀ ਕਰਕੇ ਤੇਰੀ ਲਿਹਾਜ਼ ਕਰਦਾ, ਜੇ ਤੇਰੀ ਥਾਂ ਤੇ ਹੋਰ ਹੁੰਦਾ ਨਾ, ਸੰਗੀ ਨੱਪ ਦਿੰਦਾ ਮੈਂ ਇੱਥੇ।
ਲਿਹਾਜ਼ ਮੈਂ ਵੀ ਇਸੇ ਕਰਕੇ ਕਰਦੀ ਆ, ਮੈਂ ਵੀ ਸੰਗੀ ਨੱਪੜ ਜਾਣਦੀ ਆ।
ਹਾਂ, ਜਾਣਦੀ ਸੰਗੀ ਨੱਪਰ ਕਰਨੀਆਂ ਚੋਰੀਆਂ ਉੱਤੋਂ ਸੀਨਾ ਚੋਰੀਆਂ ਤੁਹਾਡੀਆਂ। ਓਏ ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ, ਇੱਧਰ ਬਾਹਰ ਨਿਕਲ। ਪੈਸੇ ਨਹੀਂ ਦਿੰਦਾ ਤੂੰ, ਬਾਹਰ ਨਿਕਲ ਤੂੰ ਵੀ ਇੱਧਰ ਆ।
ਕੀ ਹੋ ਗਿਆ?
ਬਾਈ।
ਪੈਸੇ ਨਹੀਂ ਦਿੰਦਾ, ਗੱਡੀ ਭਜਾਉਣ ਲੱਗਾ ਸੀ, ਪੈਸੇ ਨਹੀਂ ਦਿੰਦਾ।
ਹੈਂ?
ਤੂੰ ਕੀ ਸੋਚਿਆ?
ਬਾਈ ਯਾਰ।
ਤੂੰ ਪਿੱਛੇ ਜਾ, ਪੈਸੇ ਕੱਢ ਪੈਸੇ।
ਹਾਂ।
1000 ਰੁਪਏ ਦਾ ਤੇਲ ਪਾਇਆ।
ਆ ਬਾਈ ਭਾਈ ਦਾ ਥੋੜੀ ਸੀਗਾ ਯਾਰ।
ਭਾਈ ਦਾ ਗੱਡੀ ਸਟਾਰਟ ਕਰਤਾ, ਹੁਣ ਤੂੰ ਕੀ ਕਰਨ ਲੱਗਾ ਸੀਗਾ ਭਾਈ ਦਾ ਹੀ?
ਉਹ ਯਾਰ ਬਾਈ ਕਮਾਲ ਆ ਯਾਰ।
ਆਏ ਉਹਨੇ ਆਏ ਮੈਨੂੰ ਫੜੇ ਉਹਨੂੰ, ਆ ਜਾਓ।
ਉਹ ਯਾਰ ਕਿੱਥੇ ਭਾਈ ਦਾ ਥੋੜੀ ਸੀਗਾ ਯਾਰ।
ਹਾਂ, ਹੋਰ ਕੀ ਕਰਦਾ ਸੀ ਤੂੰ?
ਪਹਿਲਾਂ ਕਿੰਨੇ ਕੰਮ ਕਰਦੇ ਇਹੋ ਜਿਹੇ ਤੁਸੀਂ?
ਭਾਈ
ਕੀ ਕੰਮ ਕਰਦੇ ਅਸੀਂ?
ਕੌਣ ਹੈ? ਤੁਸੀਂ ਮੂੰਹ ਕਾਹਤੋਂ ਬੰਨੇ ਆ?
ਕੌਣ?
ਤੁਸੀਂ ਮੂੰਹ ਕਾਹਤੋਂ ਬੰਨੇ ਦੋਨਾਂ ਨੇ?
ਮੂੰਹ ਤੇ ਬੰਨ ਕੇ ਰੱਖਦੇ ਹੁਣ ਗੱਡੀ ਤੇ।
ਮੂੰਹ ਗੱਡੀ ਦੇ ਵਿੱਚ ਬੈਠ ਕੇ ਮੂੰਹ ਬੰਨਣ ਦਾ ਕੀ ਮਤਲਬ ਹੋਇਆ?
ਯਾਰ ਬਾਈ, ਅਸੀਂ ਅਸਲ ਦੇ ਵਿੱਚੋਂ ਅਸੀਂ ਘਰੋਂ ਭੱਜ ਕੇ ਆਏ ਹੋਏ ਆ।
ਘਰੋਂ ਭੱਜ ਕੇ ਆਏ ਤੇ ਮੇਰੇ ਪੈਸੇ ਕੌਣ ਦੇਊਗਾ ਤੇਲ ਦੇ?
ਉਹ ਪੈਸੇ ਦਿੰਦੇ ਸੀ, ਮੈਂ ਗੱਡੀ ਸਟਾਰਟ ਗੱਡੀ ਸਟਾਰਟ ਹੋ ਗਈ ਬਾਈ।
ਪੈਸੇ ਨਹੀਂ ਦਿੰਦਾ ਸੀਗਾ, ਮੈਂ ਫੜਿਆ ਤੈਨੂੰ। ਔਰ ਇਸੇ ਕਰਕੇ ਸਾਡੇ ਕੈਮਰੇ ਲੱਗੇ ਹੁੰਦੇ ਆ, ਮੋਬਾਈਲ ਉੱਥੇ ਮੈਂ ਪਹਿਲਾਂ ਸਟਾਰਟ ਕਰਦਾ ਸੀ।
ਬਾਈ, ਗੱਡੀ ਸਟਾਰਟ।
ਤੇ ਜਦੋਂ ਤੁਸੀਂ ਗੱਡੀ ਉੱਤੇ ਐਂਟਰੀ ਕੀਤੀ ਨਾ, ਤੁਹਾਡੇ ਮੂੰਹ ਬੰਨੇ ਵੇਖ ਕੇ ਉਹਨੂੰ ਮੈਂ ਪਹਿਲਾਂ ਇਸ਼ਾਰਾ ਕਰਤਾ ਸੀ, ਮੈਂ ਕਿਹਾ ਵੀ ਤੂੰ ਮੋਬਾਈਲ ਚਾਲੂ ਕਰ ਲਾ, ਉਹ ਵੀਡੀਓ ਬਣੀ ਜਾਂਦੀ ਤੁਹਾਡੀ।
ਵੀਰੇ, ਵੀਡੀਓ ਨਾ ਬਣਾਓ ਨਾਲੇ ਪੈਸੇ ਦਿੰਦੇ ਸੀ ਨਾ ਅਸੀਂ।
ਨਾ ਨਾ, ਬਣੂਗੀ ਵੀਡੀਓ। ਪੈਸੇ ਕੌਣ ਦਿੰਦਾ ਸੀ? ਦੱਸ ਦੇ ਦੇ ਪੈਸੇ।
ਉਹ ਬਾਈ, ਮੈਂ ਤੈਨੂੰ ਕਾਰਡ ਕਰਦਾ ਸੀਗਾ।
ਕਿਹੜਾ ਕਾਰਡ? ਕਾਰਡ ਗੱਡੀ ਸਟਾਰਟ ਕਰਕੇ ਕਰੀ ਦੇ ਹੁੰਦਾ? ਪਹਿਲਾਂ ਤੂੰ ਮੈਨੂੰ ਪੈਸੇ ਫੜਾ।
ਕਮਾਲ ਆ ਯਾਰ। ਕੀ?
ਆਇਆ ਤੂੰ 1000 ਰੁਪਏ ਦਾ ਤੇ ਮੂੰਹ ਬੰਦਾ ਸੀ ਨਾ, ਮੈਨੂੰ ਉਹਦੀ ਸ਼ੱਕ ਪੈ ਗਿਆ, ਮੈਂ ਇਸ਼ਾਰਾ ਕਰਤਾ ਸੀ ਉਹਨੂੰ। ਮੈਂ ਕਿਹਾ ਇਸ਼ਾਰਾ ਕਰਤਾ, ਮੈਂ ਕਿਹਾ ਵੀ ਮੋਬਾਈਲ ਚੱਲ ਰਿਹਾ, ਇਹਨਾਂ ਦੀ ਵੀਡੀਓ ਕਰ ਰਿਹਾ। ਮੂੰਹ ਬੰਨ ਕੇ ਕੌਣ ਬਹਿੰਦਾ ਗੱਡੀ ਦੇ ਵਿੱਚ?
ਕਮਾਲ ਆ ਯਾਰ।
ਅਸੀਂ ਪੇਮੈਂਟ ਕਰਦੇ ਸੀ ਜੀ
ਤੁਸੀਂ ਪਹਿਲਾਂ ਕੋਈ ਪੇਮੈਂਟ
ਉਹ ਬਾਈ, ਟੀਚਰ
ਤੁਹਾਨੂੰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਕਰਦੇ ਸੀ ਬੀਬਾ।
ਆਏ ਮੇਰੀ ਘਰ ਵਾਲੀ ਟੀਚਰ ਹੈਗੀ ਇਹ।
ਯਾਰ ਟੀਚਰ ਹੋ ਗਈ, ਟੀਚਰ ਇਹੋ ਜਿਹੇ ਕੰਮ ਕਰਦੇ ਫਿਰਦੇ, ਕਿਉਂ ਟੀਚਰਾਂ ਨੂੰ ਬਦਨਾਮ ਕਰਦੇ ਤੁਸੀਂ ਲੋਕ?
ਅਸੀਂ ਕਦੋਂ ਬਦਨਾਮ ਕਰਦੇ? ਤੁਸੀਂ ਬਦਨਾਮ ਕਰ ਰਹੇ ਹੋ।
ਬੰਦਿਆਂ ਵਾਂਗੂ ਮੰਨ ਜਾਓ, ਬੰਦਿਆਂ ਵਾਂਗੂ ਮੰਨ ਜਾਓ। ਤੁਹਾਡਾ ਕੀ ਕੰਮ ਹੈ?
ਕਿਉਂ ਮੰਨ ਜੀ ਅਸੀਂ?
ਕੀ ਕੰਮ ਕਰਦੇ ਰਹੇ ਤੁਸੀਂ?
ਬਾਈ ਯਾਰ।
ਮੈਨੂੰ ਪਤਾ ਹੈ, ਮੇਰੇ ਕੋਲੇ ਰੋਜ਼ ਪੰਪ ਤੇ ਤੁਹਾਡੇ ਵਰਗੇ ਆਉਂਦੇ ਆ, ਪਤਾ ਨਹੀਂ ਕਿੰਨੇ ਕੁ ਨੂੰ ਚਾਰਦਾ ਮੈਂ ਰੋਜ਼,
ਕੀ?
ਅਸੀਂ ਮੁਲਾਜ਼ਮ ਹੈਗੇ, ਮੁਲਾਜ਼ਮ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ ਗੇ।
ਤੇ ਮੈਨੂੰ ਚਾਰ। ਮੈਨੂੰ I card ਦਿਖਾ, I card ਦਿਖਾ ਮੈਨੂੰ, ਕਿਹੜੀ ਮੁਲਾਜ਼ਮ? I card ਦਿਖਾ।
ਮੈਂ ਟੀਚਰ ਲੱਗੀ ਹੋਈ ਹਾਂ ਸਕੂਲ 'ਚ।
ਉਹ ਘਰੇ ਰਹਿ ਗਿਆ ਯਾਰ।
ਟੀਚਰ ਲੱਗੀ ਹੈ ਤਾਂ I card ਦਿਖਾ ਦਾ।
ਘਰੇ
ਸਾਰਾ ਦਿਨ ਹੁਣ ਨਾਲ ਹੀ ਲਈ ਫਿਰਦੇ
ਨਾਲ ਲਈ ਫਿਰਦੇ ਆ। ਮੈਂ ਪੰਪ ਤੇ ਰਹਿਣਾ, ਮੇਰੇ ਕੋਲ ਪੰਪ ਦਾ ਕਾਰਡ ਮੇਰੀ ਜੇਬ ਚ ਹੁਣੇ ਦਿਖਾਉਣਾ।
ਤੁਹਾਨੂੰ ਜ਼ਰੂਰਤ ਪੈਂਦੀ ਹੈ ਵੀਰੇ,
ਘਰੇ ਰਹਿ ਗਿਆ ਬਾਈ ਯਾਰ।
ਹਾਂ, ਸਾਨੂੰ ਦੋਸਤ ਕਰੇ ਨਹੀਂ ਹੈਗਾ।
ਫਿਰ ਲੱਗ ਜੂ, ਸਾਨੂੰ ਨਹੀਂ।
ਸੱਚ ਸੱਚ ਬੋਲਦੇ ਨਹੀਂ, ਤੇਰੇ ਤੌਣੀ ਲੱਗੂਗੀ ਉਹ। ਸੱਚ ਸੱਚ ਬੋਲ ਪਾ, ਤੈਨੂੰ ਵੀ ਪਤਾ ਹੈ ਵੀ ਤੂੰ ਫਸ ਗਿਆ।
ਕੀ?
ਤੈਨੂੰ ਪਤਾ ਹੈ ਵੀ ਤੂੰ ਫਸ ਗਿਆ ਅੱਜ।
ਹਾਂ
ਪੇਮੈਂਟ ਦੇਈ ਤਾਂ ਜਾਂਦੇ ਤੁਸੀਂ, ਤੁਸੀਂ ਐਵੇਂ ਜਾਣ ਕੇ ਫੜ ਲਿਆ ਸਾਨੂੰ।
ਬੀਬਾ ਤੂੰ ਚੁੱਪ ਹੋ ਜਾ, ਤੂੰ ਬੀਬਾ ਚੁੱਪ ਹੋ ਜਾ, ਮੇਰੀ ਤੇਰੇ ਨਾਲ ਕੋਈ ਗੱਲ ਨਹੀਂ, ਮੈਂ ਤੇਰੇ ਮੂੰਹ ਨਹੀਂ ਲੱਗਣਾ ਚਾਹੁੰਦਾ ਬਸ।
ਫਿਰ ਕਿਉਂ ਨਹੀਂ ਲੱਗਣਾ ਚਾਹੁੰਦੇ? ਅਸੀਂ ਵੀ ਨੀ ਲੱਗਣਾ ਚਾਹੁੰਦੇ ਤੁਹਾਡੇ ਮੂੰਹ।
ਨਹੀਂ, ਅਸੀਂ ਨਹੀਂ ਲੱਗਣਾ ਚਾਹੁੰਦੇ। ਮੇਰੇ ਮੇਰੇ ਪੈਸੇ ਰੱਖੋ, ਪੰਪ ਹੋਰ ਬਥੇਰੇ ਤੁਹਾਡੇ।
ਸਾਨੂੰ ਵੀ ਪੰਪ ਹੋਰ ਬਥੇਰੇ ਨੇ।
ਬਾਈ, ਹੱਥ ਬਾਹਰ ਬਾਹਰ ਕਰਦੇ ਯਾਰ।
ਵੀਡੀਓ ਤੁਹਾਡੇ ਤੂੰ ਬਾਂਹ ਨਾ ਛੱਡਦੀ, ਮੇਰੇ ਕੋਲੋਂ ਘਸਾਉਣਾ ਨਾ ਖਾਲੀ। ਬਾਂਹ ਛੱਡ, ਬਾਂਹ ਛੱਡ।
ਬਾਂਹ ਛੱਡਣ ਵਾਲੇ ਤੁਸੀਂ ਇਹਦੀ।
ਬੰਦਿਆਂ ਨੂੰ ਬੀਬਾ ਪਿੱਛੇ ਹੋ ਜਾ, ਤੂੰ ਪਿੱਛੇ ਹੋ ਜਾ। ਮੈਂ ਤੈਨੂੰ ਬੜੀ ਬੜੀ ਇੱਜ਼ਤ ਦੇ ਨਾਲ ਮੈਂ ਤੇਰੇ ਨਾਲ ਪੇਸ਼ ਆਈ ਜਾਂਦਾ।
ਕਿਉਂ ਪਿੱਛੇ ਹੋ ਜਾ? ਮੇਰੇ ਘਰ ਵਾਲਾ ਹੈ, ਮੈਂ ਕਿਵੇਂ ਪਿੱਛੇ ਹੋ ਜਾ?
ਤੇਰੇ ਘਰ ਵਾਲਾ ਹੋਊਗਾ, ਮੈਨੂੰ ਮੇਰਾ ਕੁਛ ਨਹੀਂ ਲੱਗਦਾ ਜੀ। ਬੋਲ।
ਹਾਂ ਬਾਈ।
ਕਿੰਨੇ
ਬਾਈ, ਪੈਸੇ ਕੋਲੇ ਹੈ ਨਹੀਂ ਸੀਗੇ ਯਾਰ।
ਪੈਸੇ ਕੋਲੇ ਹੈ ਨਹੀਂ ਸੀ, ਕਿੰਨੇ ਚਿਰ ਦੇ ਇਹੋ ਜਿਹੇ ਕੰਮ ਕਰਦੇ?
ਤੇ ਤੇਲ ਪਵਾ ਕੇ ਭੱਜਦਾ ਸੀਗਾ ਯਾਰ।
ਤੇਲ ਪਾ ਕੇ ਭੱਜਦਾ ਸੀ। ਹੁਣ ਦੱਸ, ਬੋਲ ਹੁਣ।
ਕਿਉਂ ਮੰਨੀ ਜਾਂਦੇ ਹੋ ਤੁਸੀਂ?
ਕਿਉਂ ਮੰਨੀ ਜਾਂਦੇ? ਇਹ ਹੈਗਾ ਕਿ ਚੱਲ ਗੱਲ ਮੰਨੂਗਾ।
ਬਣਾ ਲੈਂਦੇ ਅਗਲੇ, ਚਲੋ ਅਗਲੇ ਦੁਕਾਨੇ ਕੋਲ ਢੋਲ ਤੇ ਬਹਿ ਜਾਂਦੇ ਆ।
ਇਹ ਤਾਂ ਤੂੰ ਵੀ ਮੰਨੇਗੀ, ਤੂੰ ਇਹਦੀ ਲੱਗਦੀ ਕੀ ਹੈ?
ਹਾਂ,
ਅੱਛਾ, ਹੁਣ ਸੱਚੇ ਬੋਲ, ਇਹ ਤੇਰੀ ਕੀ ਲੱਗਦੀ?
ਇਹ ਮੇਰੀ ਘਰ ਵਾਲੀ ਹੈ ਬਾਈ।
ਪੱਕੀ ਗੱਲ ਹੈ?
ਆਹ ਘਰ ਵਾਲੀ, ਅਸੀਂ ਕੰਮ ਕਰ ਚੋਰੀਆਂ ਕਰਦੇ ਆ।
ਚੋਰੀਆਂ ਕਰਦੇ
ਤੇਲ ਪਵਾ ਕੇ ਭੱਜਦੇ ਆ, ਗੱਡੀਆਂ ਭੰਨ ਚੋਰੀ ਕਰਦੇ ਆ ਜੀ। ਸਾਡਾ ਇਹ ਕੰਮ ਹੈ ਬਾਈ।
ਦੋਨਾਂ ਦਾ ਹੀ ਤੁਹਾਡਾ।
ਹਾਂਜੀ ਹਾਂ।
ਹੁਣ ਬੀਬਾ ਕਿੱਧਰ ਗਈ ਤੇਰੀ ਟੀਚਰੀ?
ਟੀਚਰ ਪੜਨ ਵੀ ਕਰਦੇ ਹਾਂ ਅਸੀਂ ਤਾਂ, ਸਾਰੇ ਕੰਮ ਹੀ ਕਰਦੇ ਹਾਂ। ਤੁਸੀਂ ਦੱਸੋ ਕੀ ਲੈਣਾ?
ਟੀਚਰ ਐ ਨਹੀਂ ਕਰਦੇ, ਆਹ ਤਾਂ ਮੰਨੀ ਜਾਂਦਾ ਸਾਰੇ।
ਕੁਛ ਨਹੀਂ ਬਾਈ, ਕੁਛ ਨਹੀਂ। ਟੀਚਰ ਟੀਚਰ ਬਾਈ ਨਹੀਂ ਯਾਰ।
ਕਿਵੇਂ ਕਰੀਏ ਹੁਣ ਇਹਨਾਂ ਨੂੰ? ਪੁਲਿਸ ਦੇ ਹਵਾਲੇ ਕਰੀਏ?
ਫਿਰ ਉਹੀ ਗੱਲ, ਤੂੰ ਮੈਨੂੰ ਝੂਠਾ ਬਾਈ, ਤੂੰ ਕਹਿੰਦਾ ਨਹੀਂ ਟੀਚਰ ਕਰਦੀ ਮੈਂ ਕੰਮ। ਮੰਨ ਜਾ ਕਿ ਨਹੀਂ ਬਾਈ, ਉਹੀ ਗੱਲ ਯਾਰ।
ਕਰੀਏ ਇਹਨਾਂ ਨੂੰ ਪੁਲਿਸ ਦੇ ਹਵਾਲੇ?
ਨਹੀਂ ਕਰਦੇ ਫਿਰ ਛੱਡ ਦੋਗੇ? ਚੱਲ ਨਹੀਂ ਕਰਦੀ ਮੈਂ ਟੀਚਰ, ਹਾਂ ਮੈਂ ਟੀਚਰ ਨਹੀਂ ਲੱਗੀ ਵੀ ਛੱਡ ਦੋਗੇ ਹੁਣ ਸਾਨੂੰ?
ਹੌਲੀ ਦਾ ਬੋਲ ਪਾ ਫਿਰ, ਕਿਉਂ ਅਗਲੇ ਨੂੰ ਗੱਲ ਪਈ ਜਾਂਦੀ ਹੈ, ਦੱਸ ਯਾਰ।
ਕਿਉਂ ਛੱਡ ਦਿਆਂਗੇ?
ਗੱਲ ਪਈ ਜਾਂਦੇ, ਜਦੋਂ ਇਹ ਗੱਲ ਪਈ ਜਾਂਦੇ ਨੇ।
ਤੇ ਗੱਲ ਪੈਣਾ ਹੀ ਆ ਸਾਡੇ ਕੋਲ ਚੋਰੀ।
ਆਪਾਂ ਕਸੂਰ ਬਾਈ, ਅਸੀਂ ਕਸੂਰ ਕੀਤੀ, ਗਲਤੀ ਕੀਤੀ ਹੈ ਯਾਰ, ਮੰਨਦੇ ਆ ਅਸੀਂ।
ਫੇਰ ਹੁਣ ਹਾਂ,
ਪਰ ਇਹ ਵੀ ਮੰਨੇ ਨਾ ਵੀ ਹਾਂ ਭਾਈ, ਮੈਂ ਤਾਂ ਗਲਤੀ ਮੰਨਦਾ ਯਾਰ।
ਮੈਨੂੰ ਤੂੰ ਪਹਿਲਾਂ ਤਾਂ ਮੇਰਾ 1000 ਰੁਪਏ ਗੂਗਲ ਪੇ ਕਰ।
ਕਰ ਦੋ ਪਰੇ ਗੂਗਲ ਪੇ ਇਹਨਾਂ ਨੂੰ।
ਗੂਗਲ ਪੇ ਹੈ ਨਹੀਂ ਬਾਈ, ਕਾਰਡ ਦਾ ਕਾਰਡ ਕਰਦੇ ਆ।
ਸਭ ਕੁਝ ਹੈਗਾ।
ਵੀਰੇ, ਵੀਡੀਓ ਨਾ ਬਣਾਓ ਨਾਲੇ ਹੁਣ ਅਸੀਂ ਪੇਮੈਂਟ ਕਰਦੇ ਹਾਂ ਅਸੀਂ।
ਨਹੀਂ ਕਰਦਾ।
ਹਾਂ, ਮੈਂ ਪੈਸੇ ਤਾਂ ਕਹੇ ਆ ਹੈਪੀ ਕਿਵੇਂ ਕਰਨਾ ਇਹਨਾਂ ਨਾਲ?
ਪੁਲਿਸ ਨੂੰ ਫੜਾਓ ਬਈ, ਪੁਲਿਸ ਨੂੰ।
ਹੈ?
ਪੁਲਿਸ ਨੂੰ ਫੜਾਓ, ਗਾਂਹ ਨੂੰ ਨਹੀਂ ਐਂ ਕੰਮ ਕਰਦੇ।
ਪੁਲਿਸ ਨੂੰ ਫੜਾ ਹੁਣ ਤਾਂ ਪੇਮੈਂਟ ਕਰਤੀ ਆ।
ਨਾ ਯਾਰ,
ਪੇਮੈਂਟ ਕੀਤੀ ਸੀ, ਕਰਵਾਈ ਗਈ ਹੈ। ਤੁਸੀਂ ਪੇਮੈਂਟ ਨਹੀਂ ਕਰਦੇ ਸੀ ਤਾਂ ਮੈਂ ਕਰਵਾਈ ਹੈ।
ਫਿਰ ਹੁਣ
ਇਹ ਤਾਂ ਜੇ ਮੈਂ ਇੱਕ ਮਿੰਟ ਮਾੜਾ ਜਿਹਾ ਚੂਕ ਜਾਂਦਾ, ਮੈਨੂੰ ਤੁਹਾਡੇ ਮੂੰਹ ਬੰਦਿਆਂ ਨੂੰ ਸ਼ੱਕ ਪੈ ਗਿਆ। ਉਹਦੀ ਮੈਨੂੰ ਕਹਤਾ ਮੋਬਾਈਲ ਚਾਲੂ ਕਰ ਦਿੱਤਾ, ਇਹਨੂੰ ਮੂਹਰੇ ਠੱਲਿਆ ਸੀ।
ਤੁਹਾਡੀ ਪੇਮੈਂਟ ਕਰਤੀ, ਚਲੋ ਜੀ ਆਪਾਂ ਚੱਲੀਏ, ਆ ਜਾਓ।
ਅੱਗੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਸਾਨੂੰ ਹੋ ਗਏ ਬਾਈ 5-6 ਸਾਲ ਹੋ ਗਏ।
ਕਿੰਨਾ ਚਿਰ ਹੋ ਗਿਆ?
ਹੱਲ ਕਦ ਮੰਨੀ ਜਾਂਦਾ ਤੇ ਮੰਨੇਗੀ ਤੂੰ ਵੀ ਥਾਣੇ ਜਾ ਕੇ।
ਚੱਲ ਅਸੀਂ ਕਰਦੇ ਸਾਰਾ ਕੰਮ, ਪਰ ਅੱਜ ਤੋਂ ਬਾਅਦ ਅਸੀਂ ਨਹੀਂ ਕਰਦੇ, ਅਸੀਂ ਮਾਫੀ ਮੰਗਦੇ ਇਸ ਗੱਲ ਦੀ।
ਮੈਨੂੰ ਕੀ ਪ੍ਰੂਫ ਆ ਵੀ ਤੁਸੀਂ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਦੇ?
ਕੀ ਪ੍ਰੂਫ ਚਾਹੀਦਾ ਤੁਹਾਨੂੰ?
ਕੀ ਮੈਂ ਕਿਵੇਂ ਯਕੀਨ ਮੰਨਾਂ ਮੈਂ?
ਦੱਸੋ ਤੁਸੀਂ ਤੁਹਾਨੂੰ ਐ ਕਿਵੇਂ ਫੜਾ ਦੋਗੇ ਥਾਣੇ ਹੁਣ ਤੁਸੀਂ?
ਥਾਣੇ ਫੜਾਦਾ ਤੁਹਾਨੂੰ। ਕਿਉਂ? ਉਹ ਪ੍ਰੂਫ ਹੈ ਮੇਰੇ ਕੋਲ।
ਹੁਣ ਤੁਹਾਡੇ ਕੋਲੇ ਪ੍ਰੂਫ ਆ, ਰੁਪਈਏ ਤੁਹਾਡੀ ਜੇਬ 'ਚ ਨੇ, ਹੁਣ ਕੋਈ ਪ੍ਰੂਫ ਨਹੀਂ ਹੈਗਾ।
ਹਾਂ ਹੈਗੇ ਆ। ਉਹ ਪ੍ਰੂਫ ਹੈਗਾ ਭੱਜਣ ਵਾਲੇ, ਇਹ ਪੈਸੇ ਮੈਂ ਕਢਵਾਏ ਆ ਤੁਹਾਡੇ ਕੋਲੋਂ।
ਭੱਜਣ ਨੂੰ ਕਿਹੜਾ ਅਸੀਂ ਭੱਜੇ ਸੀ ਹੁਣ ਤੇਲ।
ਭੱਜੇ ਸੀ ਤੁਸੀਂ, ਭੱਜੇ ਸੀਗੇ, ਇਹ 'ਚ ਕੋਈ ਸ਼ੱਕ ਨਹੀਂ ਗਾ।
ਭੱਜੇ ਸੀ ਬਾਈ, ਭੱਜੇ ਭੱਜੇ ਸੀ ਯਾਰ, ਭੱਜੇ ਭੱਜੇ ਸੀ ਬਾਈ ਯਾਰ, ਆਪਾਂ ਮੰਨਦੇ ਹਾਂ ਯਾਰ, ਆਪਾਂ ਗਲਤੀ ਕੀਤੀ ਹੈ ਯਾਰ।
ਹਾਂ
ਹਾਂ ਬਾਈ, ਹਾਂ ਨਹੀਂ ਬਾਈ, ਮੈਂ ਗਲਤੀ ਮੰਨਦੇ ਹਾਂ ਯਾਰ, ਬਹੁਤ ਪੈਸਾ, ਬਹੁਤ ਪੈਸਾ ਛਾਪਿਆ ਇਹਨਾਂ ਕੰਮਾਂ 'ਚ ਅਸੀਂ ਯਾਰ।
ਚੱਲ ਠੀਕ ਆ ਫਿਰ, ਗਲਤੀ ਮੰਨਦੇ ਤਾਂ ਚੱਲ ਠੀਕ ਆ।
ਅਸੀਂ ਗਲਤੀ ਮੰਨਦੇ ਹਾਂ ਇਸ ਗੱਲ ਦੀ, ਸੌਰੀ ਜੀ। ਅੱਜ ਤੋਂ ਬਾਅਦ ਜੇ ਕਿਤੇ ਵੀ ਤੁਸੀਂ ਸਾਨੂੰ ਦੇਖ ਲਿਆ ਨਾ ਤਾਂ ਕੁਛ ਮਰਜ਼ੀ ਕਰ ਲਿਓ, ਪਰ ਹੁਣ ਸਾਨੂੰ ਜਾਣ ਦਿਓ।
ਠੀਕ ਆ ਦੋਸਤੋ, ਵੀ ਇਹ ਇੱਕ ਸਾਡਾ ਛੋਟਾ ਜਿਹਾ ਉਪਰਾਲਾ ਸੀਗਾ। ਅਕਸਰ ਹੀ ਪੰਪ ਤੇ ਇੱਦਾਂ ਦੀਆਂ ਘਟਨਾਵਾਂ ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਕਈ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਵੀ ਤੇਲ ਪਵਾਇਆ, ਤੇਲ ਪਵਾ ਕੇ ਗੱਡੀ ਵਾਲੇ ਭੱਜ ਜਾਂਦੇ ਆ। ਪਰ ਜਦੋਂ ਇਸ ਤਰ੍ਹਾਂ ਹੋਵੇ, ਤੁਹਾਨੂੰ ਕਦੇ ਵੀ ਸ਼ੱਕ ਪਵੇ ਤਾਂ ਕੋਈ ਵੀ ਵੀਰ, ਜਿਵੇਂ ਮੈਂ ਅੱਜ ਇੱਕ ਕੈਮਰੇ ਵਾਲਾ ਨਾਲ, ਵੈਸੇ ਤਾਂ ਆਪਣੇ ਸੀਸੀ ਕੈਮਰੇ ਸਾਰੇ ਪੰਪਾਂ ਤੇ ਲੱਗੇ ਹੁੰਦੇ ਆ,
ਜੀ।
ਹਾਂਜੀ
ਫਿਰ ਵੀ ਇੱਕ ਅੱਧਾ ਕੋਈ ਬੰਦਾ ਇਸ ਤਰ੍ਹਾਂ ਦਾ ਮੂਹਰੇ ਹੋਣਾ ਚਾਹੀਦਾ ਵੀ ਜਦੋਂ ਕੋਈ ਭੱਜੇ, ਖਾਸ ਕਰਕੇ ਜਦੋਂ ਕਿਤੇ ਇਸ ਤਰ੍ਹਾਂ ਕਰਕੇ ਕਿਸੇ ਦਾ ਮੂੰਹ ਮਾ ਬੱਧਾ ਹੋਵੇ, ਉਹਨੂੰ ਤੇਲ ਤੂਲ ਪਾਉਣ ਤੋਂ ਗੱਡੀ ਰੋਕਣ ਦੀ
ਹਾਂਜੀ, ਬਹੁਤ ਧੋਖੇਬਾਜ਼ ਹੁੰਦੇ ਨੇ ਜੀ, ਇਹਨਾਂ ਤੋਂ ਪਰਹੇਜ਼ ਰੱਖਿਆ ਕਰੋ ਜੀ ਤੇ ਐਦਾਂ ਨਾ ਕਰਿਆ ਕਰੋ ਤੁਸੀਂ।
ਸੋ ਬਾਈ ਕਈ ਬੰਦੇ ਜ਼ਿਆਦਾ ਸਿਆਣੇ ਬਣਦੇ ਆ, ਕਈ ਮਤਲਬ ਆਪਦੇ ਆਪ ਨੂੰ ਬਹੁਤ ਹੁਸ਼ਿਆਰ ਸਮਝਦੇ ਆ ਵੀ ਅਸੀਂ ਤੇਲ ਦੀ ਟੈਂਕੀ ਫੁੱਲ ਕਰਾ ਲਾਂਗੇ ਜਾਂ ਭੱਜ ਜਾਂਗੇ, ਪਰ ਜਿਹੜੀ ਚੋਰੀ ਹੁੰਦੀ ਆ ਉਹ ਕਹਿੰਦੇ ਵੀ ਬਾਹਲਾ ਚਿਰ ਨਹੀਂ ਰਹਿੰਦੀ, ਚੋਰੀ ਤੇ ਯਾਰੀ ਫੜੀ ਜਾਂਦੀ ਹੈ। ਇਹ ਜਿਹੜੀਆਂ ਘਟਨਾਵਾਂ ਹੋਈਆਂ ਬਹੁਤ ਹੋਈਆਂ, ਇੱਕ ਨਹੀਂ ਹੋਈ। ਤੁਸੀਂ ਇਹ ਵੀ ਦੇਖਿਆ ਵੀ ਕਈ ਤੇਲ ਪਵਾ ਕੇ ਭੱਜ ਜਾਂਦੇ ਤੇ ਕਈ ਮੁੰਡਿਆਂ ਦੇ ਗੋਲੀ ਮਾਰ ਕੇ ਭੱਜ ਜਾਂਦੇ ਆ, ਤੇ ਕਈਆਂ ਤਾਂ ਬੰਦਿਆਂ ਦੀਆਂ ਗੱਡੀਆਂ ਦਾ ਨੁਕਸਾਨ ਵੀ ਕਰਾਇਆ, ਉਹਨਾਂ ਦੀਆਂ ਗੱਡੀਆਂ ਤੇ ਮਾਰਦੇ ਚੱਕ ਕੇ ਜਿਹੜੀ ਗੱਡੀਆਂ ਵਾਲੇ ਹੁੰਦੇ ਆ। ਸੋ ਜਿਹੜੇ ਪੈਟਰੋਲ ਪੰਪ ਤੇ ਲੱਗੇ ਸਾਡੇ ਭਰਾ ਹੈ, ਕੋਈ 8000 ਤੇ ਲੱਗਿਆ, ਕੋਈ 7 ਤੇ ਲੱਗਿਆ, ਕੋਈ 6 ਤੇ ਲੱਗਿਆ। ਜਿਹੜਾ ਪੈਸਾ ਚੋਰੀ ਕਰਕੇ ਲੈ ਕੇ ਜਾਂਦੇ ਸਾਰਾ ਨੁਕਸਾਨ ਉਹ ਉਹਨਾਂ ਨੂੰ ਹੀ ਜਾਂਦਾ, ਉਹਨਾਂ ਨੂੰ ਭਰਨੇ ਪੈਂਦੇ ਆ ਕੋਲੋਂ। ਸੋ ਆਪਾਂ ਘੱਟ ਖਾ ਲਓ, ਘੱਟ ਸ਼ੌਂਕ ਪੂਰੇ ਕਰ ਲਓ। ਜਿਹੜੇ ਸਾਡੇ ਭਰਾ ਇਹੋ ਜਿਹੇ ਕੰਮ ਕਰਦੇ ਆ, ਚਾਹੇ ਭੈਣ ਹੈ ਚਾਹੇ ਭਰਾ, ਉਹਨਾਂ ਨੂੰ ਬੇਨਤੀ ਵੀ ਇਹੋ ਜਿਹੇ ਕੰਮ ਨਾ ਕਰੋ ਬਈ, ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ। ਤੇ ਸਾਡੀ ਜਿਹੜੀ ਇਹ ਟੀਮ ਹੈ, ਫਿਲਮ ਬਣਾਈ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।